ਮੈਂ ਪ੍ਰਤਿਭਾ BULLAND TV ਵੱਲੋਂ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਅਸੀਂ ਗੱਲ ਕਰਾਂਗੇ ਇਨਸਾਫ ਦੀ। ਇਨਸਾਫ ਕਾਗਜ਼ਾਂ ਵਿੱਚ ਤਾਂ ਸਭ ਨੂੰ ਮਿਲਦਾ ਹੈ, ਪਰ ਅਸਲ ਜ਼ਿੰਦਗੀ ਵਿੱਚ ਕਿਸੇ ਕਿਸੇ ਨੂੰ ਹੀ ਮਿਲਦਾ ਹੈ। ਕਈ ਵਾਰ ਇਨਸਾਨ ਆਪਣੇ ਆਪ ਨੂੰ ਬੇਕਸੂਰ ਸਾਬਿਤ ਕਰਨ ਲਈ ਕੁਝ ਅਜਿਹਾ ਕਰ ਦਿੰਦਾ ਹੈ ਜੋ ਉਸ ਦੀ ਜ਼ਿੰਦਗੀ ਲਈ ਅਖੀਰਲਾ ਕਦਮ ਬਣ ਜਾਂਦਾ ਹੈ। ਅਜਿਹਾ ਹੀ ਹੋਇਆ ਪਾਤੜਾਂ ਦੇ ਪਿੰਡ ਨਿਆਲ ਵਿੱਚ ਰਹਿਣ ਵਾਲੇ ਦੋ ਟਰੱਕ ਡਰਾਈਵਰਾਂ ਨਾਲ। ਇੱਕ ਟਰੱਕ ਡਰਾਈਵਰ ਦਾ ਨਾਮ ਦਵਿੰਦਰ ਸਿੰਘ ਤੇ ਇੱਕ ਦਾ ਨਾਮ ਹਰਪ੍ਰੀਤ ਸਿੰਘ ਸੀ। ਅਸਲ 'ਚ ਉਹਨਾਂ ਨਾਲ ਹੋਇਆ ਕਿ ਹੁਸ਼ਿਆਰਪੁਰ ਉਹ ਆਪਣਾ ਟਰੱਕ ਖਾਲੀ ਕਰਕੇ ਉੱਥੋਂ ਵੀਹ ਹਜ਼ਾਰ ਦੀ ਪੇਮੈਂਟ ਆਨਲਾਈਨ ਕਰਾ ਕੇ ਪੈਂਹਠ ਹਜ਼ਾਰ ਰੁਪਏ ਕੈਸ਼ ਲੈ ਕੇ ਆ ਰਹੇ ਸੀ। ਲੁਧਿਆਣੇ ਟਰਾਂਸਪੋਰਟ ਤੇ ਉਹਨਾਂ ਨੇ ਆਪਣਾ ਟਰੱਕ ਲਗਾਇਆ, ਉੱਥੇ ਆਰਾਮ ਕੀਤਾ, ਖਾਣਾ ਖੁਣਾ ਖਾ ਕੇ ਉਹ ਸੋ ਗਏ। ਸਵੇਰ ਉੱਠੇ ਤਾਂ ਉਹਨਾਂ ਨੇ ਦੇਖਿਆ ਕਿ ਟਰੱਕ ਵਿੱਚੋਂ ਪੈਂਹਠ ਹਜ਼ਾਰ ਦੀ ਚੋਰੀ ਹੋ ਗਈ ਹੈ। ਉਹਨਾਂ ਨੇ ਟਰੱਕ ਦੇ ਓਨਰ ਨੂੰ ਫੋਨ ਕੀਤਾ ਤੇ ਦੱਸਿਆ ਕਿ ਟਰੱਕ ਵਿੱਚੋਂ ਪੈਂਹਠ ਹਜ਼ਾਰ ਚੋਰੀ ਹੋ ਗਏ ਨੇ। ਉਹਨਾਂ ਦੇ ਮਾਲਕ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਟਰੱਕ ਲੈ ਕੇ ਪਾਤੜਾਂ ਆ ਜਾਓ। ਜਦ ਉਹ ਪਾਤੜਾਂ ਪਹੁੰਚੇ ਤਾਂ ਉਹਨਾਂ ਦੇ ਮਾਲਕ ਨੇ ਉਹਨਾਂ ਨਾਲ ਕਾਫੀ ਕੁੱਟਮਾਰ ਕੀਤੀ। ਉਹਨਾਂ ਦੇ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਕਿ ਉਹ ਬੇਕਸੂਰ ਨੇ, ਉਹਨਾਂ ਨੇ ਨਹੀਂ ਚੋਰੀ ਕੀਤੀ, ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਗਿਆ, ਜਿਸ ਵਿੱਚ ਉਹਨਾਂ ਦੇ ਓਨਰ ਦਾ ਨਾਮ ਲਖਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਪੰਜਾਬ ਪੁਲਿਸ ਵਿੱਚ ਸਰਵਿਸ ਕਰਦਾ ਹੈ। ਇਸ ਤੋਂ ਬਾਅਦ ਉਹਨਾਂ ਨੇ ਆਪਣੇ ਚਾਚੇ ਨੂੰ ਫੋਨ ਕੀਤਾ ਤੇ ਕਿਹਾ ਕਿ ਸਾਨੂੰ ਇੱਥੋਂ ਛੁਡਾ ਕੇ ਲੈ ਜਾਓ, ਤੇ ਉਹਨਾਂ ਨੇ ਟਰੱਕ ਦੇ ਮਾਲਕ ਨੂੰ ਕਿਹਾ ਕਿ ਅਸੀਂ ਚੋਰੀ ਨਹੀਂ ਕੀਤੀ, ਪਰ ਅਸੀਂ ਤਾਂ ਵੀ ਤੇਰੇ ਪੈਂਹਠ ਹਜ਼ਾਰ ਤੈਨੂੰ ਵਾਪਸ ਕਰ ਦਵਾਂਗੇ ਤੇ ਤੇਰਾ ਟਰੱਕ ਵੀ ਚਲਾਵਾਂਗੇ। ਜਦੋਂ ਇਹ ਸਭ ਕੁਝ ਉਹਨਾਂ ਦੀ ਬਰਦਾਸ਼ਤ ਦੀ ਹੱਦ ਤੋਂ ਬਾਹਰ ਹੋ ਗਿਆ ਤਾਂ ਉਹਨਾਂ ਨੇ ਇੱਕ ਵੀਡੀਓ ਬਣਾਈ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਅਸਲ 'ਚ ਉਹਨਾਂ ਨਾਲ ਹੋਇਆ ਕੀ ਸੀ, ਤੇ ਉਹਨਾਂ ਨੇ ਦੱਸਿਆ ਕਿ ਉਹ ਆਪਣੀ ਜੀਵਨ ਲੀਲਾ ਸਮਾਪਤ ਕਰਨ ਜਾ ਰਹੇ ਨੇ।
ਗੱਲ ਕਹਿਣੀ ਚਾਹੁੰਦਾ ਬਾਈ, ਨਾ ਮੈਂ ਪਹਿਲਾਂ ਚੋਰ ਤੀ, ਨਾ ਮੈਂ ਅੱਜ ਚੋਰ ਹਾਂ, ਨਾ ਮੇਰਾ ਭਾਈ ਚੋਰ ਤੀ, ਨਾ ਮੈਂ ਚੋਰ ਹਾਂ। ਜੇ ਕੋਈ ਬੰਦਾ ਕਹਿ ਦੇ, ਪ੍ਰੂਫ ਦੇ ਦੂਗਾ ਵੀ ਹਾਂ ਸਾਡੇ ਰਿਹਾ ਚੋਰੀ ਕਰੀ ਇਹਨੇ, ਸਾਡੇ ਪੈਸੇ ਲੈ ਗਿਆ, ਸਾਡੀ ਪੇਮੈਂਟ ਘਟ ਗਈ, ਸਾਡਾ ਐਂ ਹੋ ਗਿਆ, ਤਾਂ ਕੋਈ ਗੱਲ ਨਹੀਂ ਬਾਈ, ਬੇਸ਼ੱਕ ਨਾ ਸਾਥ ਦਿਓ, ਪਰ ਅਸੀਂ ਆਪਦੀ ਜੀਵਨ ਲੀਲਾ ਆ ਚੀਜ਼ ਨਾਲ ਖਤਮ ਕਰਨ ਲੱਗੇ ਹਾਂ, ਮਰਨ ਲੱਗੇ ਹਾਂ। ਸਿਰਫ ਪੁਲਿਸ ਵਾਲੇ ਦੇ, ਉਹ ਕਹਿੰਦਾ ਸੀ ਮੈਂ ਗੋਲੀਆਂ ਪਾ ਕੇ ਪਰਚਾ ਪਾ ਦੂੰਗਾ। ਅਸੀਂ ਕਿਹਾ ਬਾਈ ਸਾਡੇ ਤੇ ਗਰੀਬ ਆਦਮੀ ਆ, ਪਰਚਾ ਨਾ ਪਾ। ਸਾਨੂੰ ਹੁਣ ਵੀ ਡਰਤੀ ਵੀ ਕਦੇ ਵੀ ਉਹ ਸਾਨੂੰ ਚੁਕਾ ਸਕਦਾ, ਤਾਂ ਮੇਰਾ ਜ਼ਰੂਰ ਸਾਥ ਦਿਓ, ਮੇਰੇ ਭਾਈ ਦਾ ਦਿਓ। ਆ ਬੈਠੇ ਹਾਂ ਅਸੀਂ, ਅਸੀਂ ਅੱਜ ਆਪਦਾ ਖਤਮਾ ਕਰਾਂਗੇ, ਠੀਕ ਹੈ। ਆ ਦੋਏ ਫੋਨ ਮੈਂ ਜਿਹਦੇ ਕੋਲ ਵੀ ਜਾਣਗੇ ਉਹਨੂੰ ਮੈਂ ਹੱਥ ਬੰਨ੍ਹ ਕੇ ਕਹਿਣਾ ਵੀ ਇਹ ਵੀਡੀਓ, ਠੀਕ ਹੈ, ਭਾਈ ਬਣ ਕੇ ਤੂੰ ਆਪਦੀ ਇਮਾਨਦਾਰੀ ਨਿਭਾਈ, ਐਵੇਂ ਨਾ ਹੋਵੇ ਤੂੰ ਰਿਸ਼ਤਿਆਂ ਨੂੰ ਅਹਿਮੀਅਤ ਦੇ ਦੇ, ਠੀਕ ਹੈ ਨਾ? ਪਰ ਇੱਕ ਦੇਸਾ, ਇੱਕੋ ਮਾਲਕ,
ਇੱਕ ਉਹਦਾ ਭਾਈ, ਇੱਕ ਉਹਦਾ ਭਤੀਜਾ।
ਇੱਕ ਇੱਕ ਉਹਦਾ ਭਤੀਜਾ, ਇਹ ਚੀਜ਼ਾਂ ਪਾਲ ਮਿਸਤਰੀ ਤੇ ਮੇਰਾ ਚਾਚਾ ਦੱਸਣਗੇ ਵੀ ਕਿਹੜੇ ਕਿਹੜੇ ਬੰਦੇ ਤੇ ਜਿਨ੍ਹਾਂ ਨੇ ਮਾਰਿਆ, ਜਿਨ੍ਹਾਂ ਨੇ ਦਬਕੇ ਦਿੱਤੇ। ਅਸੀਂ ਜੇ ਭੱਜਣ ਬਹੁਤ ਕੁੱਟੇ, ਅਸੀਂ ਕੁੱਟ ਵੀ ਸਹਿ ਲਈ, ਕੋਈ ਗੱਲ ਨਹੀਂ, ਪਰ ਅਸੀਂ ਨਾ ਚੋਰ ਤੇ ਨਾ ਚੋਰ ਦੇ ਭਾਈ ਤੇ।
ਕੁੱਟੇ ਬਹੁਤ ਆ ਜੀ।
ਸੁੱਤੇ ਪਿਆਂ ਤੋਂ ਪੈਸੇ ਲੁਧਿਆਣੇ ਨਿਕਲ ਗਏ, ਸਾਨੂੰ ਪਤਾ ਨਹੀਂ ਰਿਹਾ। ਸਾਡੀ ਆਦਤ ਹੈ ਪੰਜ ਵਜੇ ਉੱਠਣ ਦੀ, ਪਰ ਸਾਡੀ ਅੱਠ ਵਜੇ ਤੱਕ ਅੱਖ ਨਹੀਂ ਖੁੱਲੀ। ਉਹਦੇ ਕੋਲੇ ਦੇਖੋ, ਇਹ ਕੱਲੀ ਕੱਲੀ ਲੋਕੇਸ਼ਨ ਹੈ ਗੱਡੀ ਦੀ, ਕਿੱਥੇ ਮੈਨੇ ਚਾਹ ਪੀਤੀ, ਕਿੱਥੇ ਮੈਨੇ ਰੋਟੀ ਖਾਧੀ। ਸਮਝ ਤੋਂ ਬਾਹਰ ਹੈ ਸਾਡੀ ਗੱਲ, ਸਾਨੂੰ ਨਹੀਂ ਪਤਾ ਲੱਗ ਰਿਹਾ ਕੀ ਹੋ ਗਿਆ ਕੀ ਨਾ। ਸਾਤੋਂ ਪੈਸੇ ਨਿਕਲ ਗਏ, ਨਾ ਕਦੇ ਪੈਂਹਠ ਹਜ਼ਾਰ ਇਕੱਠਾ ਅਸੀਂ ਨੇ ਦੇਖਿਆ ਸੀ, ਨਾ ਸਾਡੀ ਜ਼ਿੰਦਗੀ 'ਚ ਆਇਆ। ਅਸੀਂ ਤਾਂ ਉਹੀ ਤੇ ਸੱਤ ਅੱਠ ਹਜ਼ਾਰ ਤਨਖਾਹ ਲੈਣ ਵਾਲੇ ਬਾਈ, ਠੀਕ ਹੈ, ਉਸੇ ਤੇ ਗੁਜ਼ਾਰਾ ਕਰਦੇ ਤੇ। ਜੇ ਕਦੇ ਵੀ ਕਿਸੇ ਮਾਲਕ ਨੇ ਇਹ ਗੱਲ ਕਹਿਤੀ ਵੀ ਹਾਂ ਇਹ ਬੰਦੇ ਚੋਰ ਤੇ ਪਹਿਲਾਂ ਮੇਰੇ ਵੀ ਚੋਰੀ ਕਰਕੇ ਗਏ ਨੇਗੇ, ਜਾਂ ਮੇਰੇ ਮੇਰੀ ਮੇਰੀ ਤਨਖਾਹ ਅਮ, ਨਾ ਮੇਰੇ ਮੇਰੀ ਗੱਡੀ 'ਚੋਂ ਪੈਸੇ ਚੋਰੀ ਹੋਏ ਨੇ, ਜਾਂ ਮੇਰੀ ਗੱਡੀ 'ਚੋਂ ਸ- ਮਾਲ ਵੇਚਿਆ ਇਹਨਾਂ ਨੇ, ਯਾਰ ਕਦੇ ਨਾ ਮਦਦ ਕਰਿਓ। ਪਰ ਭਾਈ ਬਣ ਕੇ ਸਾਡੀ ਦੋਵਾਂ ਦੀ ਹੱਥ ਬੰਨ੍ਹਦੇ, ਮੇਰੇ ਹੱਥ 'ਚ ਤਾਂ ਫੋਨ ਹੈਗਾ, ਠੀਕ ਹੈ। ਅਸੀਂ ਆਪਣੀ ਜੀਵਨ ਲੀਲਾ ਖਤਮ ਕਰਨ ਲੱਗੇ ਹਾਂ।
ਇਹ ਵੀਡੀਓ ਬਹੁਤ ਹੀ ਦਿਲ ਝੰਜੋੜ ਦੇਣ ਵਾਲੀ ਵੀਡੀਓ ਸੀ। ਜਿਵੇਂ ਕਿ ਉਹਨਾਂ ਨੇ ਵੀਡੀਓ ਵਿੱਚ ਦੱਸਿਆ ਕਿ ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਵਿੱਚ ਪੈਂਹਠ ਹਜ਼ਾਰ ਕਦੇ ਇਕੱਠੇ ਨਹੀਂ ਸੀ ਦੇਖੇ, ਤੇ ਜੇ ਉਹਨਾਂ ਨੇ ਪੈਂਹਠ ਹਜ਼ਾਰ ਦੀ ਚੋਰੀ ਕੀਤੀ ਹੁੰਦੀ ਤਾਂ ਉਹ ਆਪਣੀ ਜਾਨ ਕਿਉਂ ਦਿੰਦੇ? ਸਾਰੇ ਪਰਿਵਾਰ ਦੀ ਰੋਟੀ ਦਾ ਖਰਚਾ ਇਹਨਾਂ ਦੇ ਸਿਰ ਤੇ ਸੀ। ਇਹ ਦੋਵੇਂ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਦੇ ਸੀ। ਉਹ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ, ਇਸ ਕਰਕੇ ਮਾਮਲਾ ਹੁਣ ਐਸਸੀ ਭਾਈ ਕਮਿਸ਼ਨ ਕੋਲ ਚਲਾ ਗਿਆ। ਇਸ ਦੇ ਚੇਅਰਮੈਨ ਜਸਮੀਤ ਸਿੰਘ ਗਣੀ ਨੇ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਨਿੱਜੀ ਤੌਰ ਤੇ ਬੁਲਾਇਆ ਤੇ ਨਾਲ ਹੀ ਐਸਐਸਪੀ ਤੋਂ ਰਿਪੋਰਟ ਮੰਗਵਾਈ। ਪੰਜ ਅਗਸਤ ਨੂੰ ਡਾਕਟਰ ਪ੍ਰੀਤੀ ਯਾਦਵ ਨੂੰ ਰਿਪੋਰਟ ਸਮੇਤ ਪੇਸ਼ ਹੋਣ ਲਈ ਕਿਹਾ ਗਿਆ ਹੈ। ਉਹਨਾਂ ਦੀ ਡੈੱਡ ਬਾਡੀਜ਼ ਹਾਲੇ ਵੀ ਪਟਿਆਲੇ ਦੇ ਮੁਰਦਾ ਘਰ ਵਿੱਚ ਪਈਆਂ ਨੇ ਤੇ ਉਹਨਾਂ ਦੇ ਪਰਿਵਾਰ ਤੇ ਪਿੰਡ ਵਾਸੀਆਂ ਦਾ ਇਹ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਤਦ ਤੱਕ ਉਹਨਾਂ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਜਾਏਗਾ। BULLAND TV ਇਸ ਮਾਮਲੇ ਦੀ ਸਖਤੀ ਨਾਲ ਕਾਰਵਾਈ ਦੀ ਮੰਗ ਕਰਦਾ ਹੈ ਤੇ ਉਮੀਦ ਕਰਦਾ ਹੈ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਮਿਲੇਗਾ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਮਿਲੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਹੁਣ ਮੈਨੂੰ ਦਿਓ ਇਜਾਜ਼ਤ, ਪਰ ਭੁੱਲਣਾ ਨਾ, ਜਿੱਥੇ ਕੋਈ ਨਹੀਂ ਉੱਥੇ ਬੁਲੰਦ ਹੈ।